ਤੁਸੀਂ ਵੇਖ ਰਹੇ ਹੋ LMI TV ਪੰਜਾਬ।
ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਕਸਬਾ ਘੁਮਾਣ ਵਿੱਚ ਹਲਕਾ ਪੱਧਰੀ 76ਵਾਂ ਗਣਤੰਤਰ ਦਿਵਸ ਮਨਾਇਆ ਗਿਆ। ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਨੇ ਦਿੱਤੀ ਤਿਰੰਗੇ ਝੰਡੇ ਨੂੰ ਸਲਾਮੀ ਅਤੇ ਸਕੂਲੀ ਵਿਦਿਆਰਥੀਆਂ ਨੇ ਗਾਇਆ ਰਾਸ਼ਟਰੀ ਗੀਤ। ਅੱਜ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਕਸਬਾ ਘੁਮਾਣ ਦੇ ਸਰਕਾਰੀ ਸਕੂਲ ਲੜਕੀਆਂ ਵਿੱਚ 76ਵਾਂ ਹਲਕਾ ਪੱਧਰੀ ਗਣਤੰਤਰ ਦਿਵਸ ਬਹੁਤ ਉਤਸ਼ਾਹ ਨਾਲ ਮਨਾਇਆ ਗਿਆ, ਜਿੱਥੇ ਪਹੁੰਚੇ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਅਤੇ ਉਹਨਾਂ ਦੇ ਭਰਾ ਅਮਰੀਕ ਸਿੰਘ ਗੋਲਡੀ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਸਕੂਲ ਦੇ ਸਟਾਫ ਵੱਲੋਂ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਜੀ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਜੀ ਵੱਲੋਂ ਨਿਭਾਈ ਗਈ, ਜਿੱਥੇ ਸਕੂਲੀ ਬੱਚਿਆਂ ਵੱਲੋਂ ਰਾਸ਼ਟਰੀ ਗੀਤ ਗਾ ਕੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਅਤੇ ਬਾਅਦ ਵਿੱਚ ਬੱਚਿਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਸਕੂਲ ਅਤੇ ਪ੍ਰੋਗਰਾਮ ਵਿੱਚ ਪਹੁੰਚੇ ਸ਼ਖਸੀਅਤਾਂ ਨੂੰ ਸੰਬੋਧਨ ਕਰਦੇ ਹੋਏ ਹਲਕਾ ਵਿਧਾਇਕ ਅਮਰਪਾਲ ਸਿੰਘ ਨੇ ਹਲਕੇ ਦੇ ਸਰਪੰਚਾਂ, ਪੰਚਾਂ, ਮੋਹਤਬਾਰਾਂ ਅਤੇ ਸਕੂਲੀ ਅਧਿਆਪਕਾਂ ਨੂੰ ਗਣਤੰਤਰ ਦਿਵਸ ਦੀ ਵਧਾਈ ਦਿੱਤੀ ਅਤੇ ਗਣਤੰਤਰ ਦਿਵਸ ਸੰਬੰਧੀ ਵਿਸਥਾਰ ਨਾਲ ਜਾਣਕਾਰੀ ਦਿੱਤੀ। ਇਸ ਮੌਕੇ ਡੀਐਸਪੀ ਹਰਕ੍ਰਿਸ਼ਨ ਸਿੰਘ, ਨਾਇਬ ਤਹਿਸੀਲਦਾਰ ਹਰਮਨਪ੍ਰੀਤ ਸਿੰਘ, ਬੀਡੀਪੀਓ ਮੈਡਮ ਸੁਖਜੀਤ ਕੌਰ, ਮਾਸਟਰ ਬਰਿੰਦਰ ਸਿੰਘ, ਪੀਏ ਸੁਖਦੇਵ ਸਿੰਘ ਰੋਮੀ, ਸੀਨੀਅਰ ਆਗੂ ਰੁਪਿੰਦਰ ਸਿੰਘ ਰੋਮੀ, ਮਾੜੀ ਟਾਂਡਾ ਸਰਪੰਚ ਸੁਖਵਿੰਦਰ ਸਿੰਘ ਲਾਲੀ, ਚੱਕ ਚਾਓ ਰੀਡਰ ਹਰਜੀਤ ਸਿੰਘ ਬੋਲੇਵਾਲ, ਸਾਬਕਾ ਮੈਂਬਰ ਪੰਚਾਇਤ ਜਗਜੀਤ ਸਿੰਘ ਡਾਕਟਰ, ਸਰਪੰਚ ਅਮਰਜੀਤ ਸਿੰਘ ਨਾਗਰਾ, ਸਰਪੰਚ ਗੁਰਮੰਗਤ ਸਿੰਘ ਮੱਲੀ, ਸਰਪੰਚ ਗੁਰਨਾਮ ਸਿੰਘ ਧਾਲੀਵਾਲ, ਸਰਪੰਚ ਦਿਲਬਾਗ ਸਿੰਘ ਲੱਲਾ, ਆਗੂ ਦਲਬੀਰ ਸਿੰਘ ਭੱਟੀ, ਡਾਕਟਰ ਨਰਿੰਦਰ ਸਿੰਘ, ਗਗਨ ਪੰਨੂ, ਲਵਲੀ ਕੁਮਾਰ ਬਟਵਾਲ, ਅਵਤਾਰ ਸਿੰਘ ਗਿਲਬੋਬ ਆਦਿ ਹਾਜ਼ਰ ਸਨ। ਆਓ ਵੇਖਦੇ ਹਾਂ ਕਸਬਾ ਘੁਮਾਣ ਤੋਂ ਪੱਤਰਕਾਰ ਜਸਪਾਲ ਚੰਦਨ ਦੀ LMI TV ਪੰਜਾਬ ਤੋਂ ਖਾਸ ਰਿਪੋਰਟ।
ਆਏ ਹੋਏ ਮੇਰੇ ਸਾਰੇ ਪਿੰਡਾਂ ਤੋਂ ਸਰਪੰਚ ਸਾਹਿਬਾਨ, ਮੈਂ ਸਾਰਿਆਂ ਦੇ ਚਰਨਾਂ 'ਚ ਨਤਮਸਤਕ ਹੁੰਦਾ ਔਰ ਸਾਥ ਹੀ ਸਾਥ ਸਕੂਲ ਦੇ ਜੋ ਟੀਚਰ ਸਾਹਿਬਾਨ ਨੇ, ਜੋ ਵਿਦਿਆਰਥੀ ਨੇ, ਸਾਰਿਆਂ ਨੂੰ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ੍ਰੀ ਅਕਾਲ ਕਹਿਣਾ ਔਰ ਸਾਥ ਹੀ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਇਹ ਨਹੀਂ ਹੈ ਕਿ ਕੋਈ ਅਸੀਂ ਕੁਝ ਸਾਲਾਂ ਤੋਂ ਮਨਾ ਰਹੇ ਹਾਂ, ਕਿਉਂਕਿ ਕੁਝ ਬੱਚਿਆਂ ਨੂੰ ਜਿਨ੍ਹਾਂ ਨੇ ਹੁਣ ਹੋਸ਼ ਸੰਭਾਲੀ ਹੈ, ਉਹਨਾਂ ਵਾਸਤੇ ਤੇ ਹੁਣ ਹੀ ਹੈ। ਜਦੋਂ ਅਸੀਂ ਹੋਸ਼ ਸੰਭਾਲੀ, ਸਾਨੂੰ ਲੱਗਦਾ ਹੈ ਕਿ ਹੁਣ ਹੀ ਆ, ਨਵਾਂ ਨਵਾਂ ਇਹ ਪ੍ਰੋਗਰਾਮ ਸ਼ੁਰੂ ਹੋਇਆ, ਬਹੁਤ ਸਤਿਕਾਰ ਦੇ ਨਾਲ ਸਾਰਿਆਂ ਨੇ ਇਸ ਪ੍ਰੋਗਰਾਮ ਨੂੰ ਕਰਨਾ, ਪਰ ਇਹਨੂੰ ਮਨਾਉਂਦਿਆਂ ਮਨਾਉਂਦਿਆਂ ਸਾਨੂੰ ਤਕਰੀਬਨ ਅੱਜ 76 ਸਾਲ ਹੋ ਚੁੱਕੇ ਨੇ, 75 ਤੋਂ 76 ਸਾਲ, ਕਿਉਂਕਿ 26 ਜਨਵਰੀ 1950 ਦਾ ਉਹ ਦਿਨ ਸੀ। ਚਾਹੇ ਆਜ਼ਾਦੀ ਤਾਂ ਮਿਲ ਚੁੱਕੀ ਸੀ, ਪਰ ਆਜ਼ਾਦੀ ਤੋਂ ਬਾਅਦ ਇਸ ਆਜ਼ਾਦੀ ਨੂੰ ਬਰਕਰਾਰ ਰੱਖਣ ਵਾਸਤੇ ਕੁਝ ਨਾ ਕੁਝ ਅਜਿਹਾ ਕਰਨਾ ਜ਼ਰੂਰੀ ਸੀ ਜਿਹਦੇ ਨਾਲ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਪੁਸ਼ਤਾਂ ਨੇ, ਉਹਨਾਂ ਨੂੰ ਕਿਸੇ ਇਹੋ ਜਿਹੇ ਆਰਮੀ ਰਾਜ ਦੀ ਸਾਹਮਣਾ ਨਾ ਕਰਨੀ ਪਵੇ, ਕਿਸੇ ਇਹੋ ਜਿਹੇ ਡਿਕਟੇਟਰਸ਼ਿਪ ਦੀ ਸਾਹਮਣਾ ਨਾ ਕਰਨੀ ਪਵੇ। ਉਹਦੇ ਵਾਸਤੇ ਜੋ ਜ਼ਿੰਮੇਵਾਰੀ ਸ਼੍ਰੀ ਭੀਮ ਰਾਓ ਅੰਬੇਦਕਰ ਜੀ ਨੂੰ ਲਗਾਈ ਗਈ ਸੀ, ਉਹਨਾਂ ਨੇ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਈ। ਹਾਲਾਂਕਿ ਉਹਨਾਂ ਦੀ ਟੀਮ ਦੇ ਵਿੱਚ 291 ਮੈਂਬਰ ਸਨ ਜਿਨ੍ਹਾਂ ਨੇ ਸੰਵਿਧਾਨ ਨੂੰ ਬਣਾਉਣਾ ਸੀ, ਪਰ ਕਹਿੰਦੇ ਹੁੰਦੇ ਨੇ ਜੋ ਮੋਹਰੀ ਲੱਗ ਕੇ ਲੜਦੇ ਨੇ, ਨਾਮ ਹਮੇਸ਼ਾ ਉਹਨਾਂ ਦਾ ਜਾਣਿਆ ਜਾਂਦਾ। ਬੀ ਆਰ ਅੰਬੇਦਕਰ ਜੀ ਦਾ ਨਾਮ ਅੱਜ ਹਮੇਸ਼ਾ ਉੱਪਰਲੇ ਲੈਵਲ ਤੇ ਕਿਉਂ ਲਿਆ ਜਾਂਦਾ ਹੈ? ਕਿਉਂਕਿ ਉਹ ਮੋਹਰੀਆਂ ਦੇ ਵਿੱਚ ਸਨ। ਉਹਨਾਂ ਨੇ ਪੂਰੇ ਸੰਸਾਰ ਦੇ ਵੱਖ-ਵੱਖ ਕਨਸਟੀਟਿਊਸ਼ਨ, ਸੰਵਿਧਾਨ ਪੜ੍ਹੇ ਔਰ ਉਹਨਾਂ ਨੂੰ ਪੜ੍ਹ ਕੇ ਉਹਨਾਂ ਦਾ ਜੋ ਨਿਚੋੜ ਕੱਢਿਆ, ਜਿਹੜੀਆਂ ਸਾਨੂੰ ਸਹੂਲਤਾਂ ਚਾਹੀਦੀਆਂ ਸਨ, ਜੋ ਸਾਡੇ ਦੇਸ਼ ਦੇ ਵਿੱਚ ਜ਼ਰੂਰਤ ਸੀ ਜਿਨ੍ਹਾਂ ਆਰਟੀਕਲਸ ਦੀ, ਉਹਨਾਂ ਆਰਟੀਕਲਸ ਨੂੰ ਲੈ ਕੇ ਆਏ ਤੇ ਸਾਨੂੰ ਉਹਨਾਂ ਨੇ ਇੱਕ ਸੰਵਿਧਾਨ ਜਿਹੜਾ ਦਿੱਤਾ ਔਰ ਅੱਜ ਉਸ ਸੰਵਿਧਾਨ ਦੇ ਅਧੀਨ ਹਰ ਇੱਕ ਕਾਨੂੰਨ ਬਣਦਾ ਹੈ। ਅੱਜ ਉਸ ਸੰਵਿਧਾਨ ਦੇ ਅਕੋਰਡਿੰਗਲੀ ਹਰ ਇੱਕ ਉਹ ਮਾਨਤਾ ਬਣਦੀ ਹੈ ਜਿਹੜੀ ਕਿ ਸਾਨੂੰ ਸਾਡੇ ਸਮਾਜ ਦੇ ਵਿੱਚ ਚੱਲਣ ਵਾਸਤੇ ਅਗਲੇ ਪੜਾਅ ਤੱਕ ਲੈ ਕੇ ਜਾਂਦੀ ਹੈ। ਤੋ ਅਸੀਂ ਸੰਵਿਧਾਨ ਦੀ ਇੱਜ਼ਤ ਕਿਉਂ ਕਰਨੀ ਆ? ਜਿੱਥੇ ਅਸੀਂ ਆਪਣੇ ਧਰਮ ਦੀ ਇੱਜ਼ਤ ਕਰਦੇ ਹਾਂ, ਉੱਥੇ ਸਾਨੂੰ ਆਪਣੇ ਸੰਵਿਧਾਨ ਦੀ ਇੱਜ਼ਤ ਕਰਨੀ ਕਿਉਂ ਜ਼ਰੂਰੀ ਹੈ? ਕਿਉਂਕਿ ਸੰਵਿਧਾਨ ਹੀ ਇੱਕ ਅਜਿਹੀ ਕੜੀ ਹੈ, ਸੰਵਿਧਾਨ ਹੀ ਇੱਕ ਇਹੋ ਜਿਹਾ ਫਲਸਫਾ ਹੈ, ਚਾਹੇ ਤੁਸੀਂ ਉਹਨੂੰ ਬੁੱਕ ਕਹਿ ਲਓ, ਚਾਹੇ ਕੁਛ ਕਹਿ ਲਓ, ਉਹ ਕਾਨੂੰਨ ਕਹਿ ਲਓ, ਚਾਹੇ ਕੁਛ ਕਹਿ ਲਓ, ਜਿਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ। ਅੱਜ ਅਸੀਂ ਇੱਥੇ ਬੈਠੇ ਹਾਂ ਤਾਂ ਸੰਵਿਧਾਨ ਦੀ ਬਦੌਲਤ ਬੈਠੇ ਹਾਂ। ਅਗਰ ਇੱਥੇ ਕੁਰਸੀਆਂ ਲੱਗੀਆਂ ਤਾਂ ਸੰਵਿਧਾਨ ਦੇ ਬਦੌਲਤ ਲੱਗੀਆਂ ਨੇ। ਅਗਰ ਇਹ ਸਕੂਲ ਹੈ ਤਾਂ ਸੰਵਿਧਾਨ ਦੀ ਬਦੌਲਤ ਹੈ। ਜੇ ਅਗਰ ਮੈਂ ਬੋਲਦਾ ਪਿਆ ਤਾਂ ਇਹ ਵੀ ਸੰਵਿਧਾਨ ਦੀ ਬਦੌਲਤ ਹੈ। ਔਰ ਇਹ ਸਾਰਾ ਕੁਝ, ਅਗਰ ਵੋਟ ਪਾਉਣ ਦਾ ਅਧਿਕਾਰ ਮਿਲਿਆ, ਸੰਵਿਧਾਨ ਦੀ ਬਦੌਲਤ ਮਿਲਿਆ। ਅਗਰ ਸਾਰੇ ਕੰਮ ਸਾਨੂੰ ਸੰਵਿਧਾਨ ਦੇ ਤਰੀਕੇ ਨਾਲ ਕਰਨ ਨੂੰ ਮਿਲਿਆ ਤੇ ਇਹਦਾ ਮਤਲਬ ਸਮਝ ਲਓ ਕਿ ਸੰਵਿਧਾਨ ਦੇ ਕੋਲ ਕਿੰਨੀ ਪਾਵਰ ਹੋਏਗੀ। ਸਾਡੀ ਇਸ ਸੰਵਿਧਾਨਿਕ ਨੀਤੀ ਨਾਲ ਸਾਡੇ ਦੇਸ਼ ਨੂੰ ਕਿੰਨਾ ਫਾਇਦਾ ਹੋਇਆ ਹੋਵੇਗਾ। ਸਾਡੇ ਨਾਲ ਹੀ ਆਜ਼ਾਦ ਹੋਏ ਦੋ ਦੇਸ਼।